ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮਿਲ ਨਿਊਜ਼ ਪੰਜਾਬ, ਮੈਂ ਵਿੱਕੀ ਵਿਰਕ। ਅੱਜ ਇੱਥੇ ਸੈਂਟ ਜੇਵੀਅਰ ਸਕੂਲ ਦੇ ਵਿੱਚ ਪਹੁੰਚਿਆ ਹੋਇਆ ਸੀ। ਅੱਜ ਇੱਥੇ ਤੀਆਂ ਦੇ ਤਿਉਹਾਰ ਨੂੰ ਲੈ ਕੇ ਬੱਚਿਆਂ ਦੇ ਵਿੱਚ ਐਕਟੀਵਿਟੀਜ਼ ਕਰਵਾਈਆਂ ਗਈਆਂ, ਉਹਨਾਂ ਦੇ ਡਾਂਸ ਸ਼ੋਜ਼ ਕਰਵਾਏ ਗਏ ਔਰ ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ ਕਿ ਜੋ ਤੀਆਂ ਦਾ ਤਿਉਹਾਰ ਜੋ ਪਿੰਡਾਂ ਦੇ ਵਿੱਚ ਖਤਮ ਹੋ ਚੁੱਕਾ ਹੈ ਤੇ ਕਿਸੇ ਟਾਈਮ ਪਿੰਡਾਂ ਦੇ ਸੱਥਾਂ ਦੇ ਵਿੱਚ ਮਨਾਏ ਜਾਂਦੇ ਸੀ। ਬਾਕੀ ਤੁਸੀਂ ਇੱਥੋਂ ਦੇ ਜਿਹੜੇ ਹੈਗੇ ਨੇ ਬੱਚੇ, ਉਹਨਾਂ ਨਾਲ ਆਓ ਤੁਹਾਨੂੰ ਮ, ਰੂਬਰੂ ਕਰਾਉਂਦੇ ਆ, ਉਹਨਾਂ ਦੀਆਂ ਤਸਵੀਰਾਂ ਦਿਖਾਉਂਦੇ ਆ ਔਰ ਜਿਹੜੇ ਇੱਥੇ ਦੇ ਸਟਾਫ ਨੇ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ।
बेटा, आज हम यहाँ पर सारे तीज को सेलिब्रेट करने के लिए एकत्रित हुए हैं और हमने अपने हिसाब से, तुम बच्चों के हिसाब से बहुत ही मनोरंजक प्रोग्राम किया है यहाँ पर। तीज बेटा सावन महीने में मनाया जाता है पूरे भारत के अंदर और हमारे पंजाब में तीज को मनाने का बहुत ही महत्व है। तीज के दिन, तीज का त्योहार जो है वो लड़की और महिलाओं के लिए ज़्यादा होता है, ज़्यादा महत्वपूर्ण है। तीज पर लड़कियां जो है वो झूला झूलती हैं, अपने मायके आती हैं और तीज को सेलिब्रेट किया जाता है। तीज का त्योहार पंजाब के अंदर बहुत ही धूमधाम से मनाया जाता है। तीज जो है वो महाराष्ट्र में हरितालिका नाम से प्रसिद्ध है। तीज का त्योहार महिलाओं के लिए बहुत ही महत्वपूर्ण है। इस दिन जो महिलाएं हैं वो व्रत और पूजा करती हैं, जो अपने परिवार की सुख समृद्धि के लिए किया जाता है, ताकि जैसे तीज के ऊपर प्राकृतिक छटा जो है हरी भरी रहती है, उसी तरह उसका परिवार भी हरा भरा रहे। धन्यवाद।
My name is Ravina from class plus two.
My name is Mehakpreet Kaur from class plus two.
My name is Susanpreet Kaur. I am the student of class plus two.
दिन तो आते जाते रहते हैं, लेकिन कुछ दिन हमारे जीवन में ऐसे भी आते हैं जो कुछ स्पेशल पल लेकर आते हैं और हम उनको सारी उम्र के लिए याद रखते हैं। Such days are few in count, but help us to rejuvenate all of us, to propel us, to cheer us the moment year after year as our tradition. Good morning, everyone present here. Now I would like to like to start the program of our Teej celebration.
ਇਹ ਤਿਉਹਾਰ ਪੰਦਰਾਂ ਦਿਨਾਂ ਤੱਕ ਚੱਲਦਾ ਹੈ। ਹਰਿਆਲੀ ਤੀਜ ਦਾ ਤਿਉਹਾਰ ਹੈ ਅਤੇ ਇਸ ਦਿਨ ਪਾਰਵਤੀ ਨੂੰ ਇਸ ਦਿਨ ਪਾਰਵਤੀ ਦੇ ਪੁਨਰ ਮਿਲਨ ਤੋਂ ਬਾਅਦ ਜਦੋਂ ਸ਼ਿਵ ਨੇ ਪਾਰਵਤੀ ਨੂੰ ਆਪਣੇ ਪਤਨੀ ਸਵੀਕਾਰ ਕੀਤਾ ਸੀ, ਇਸ ਲਈ ਇਸ ਦਿਨ ਨੂੰ ਇਸ ਤਰ੍ਹਾਂ ਵੀ ਤੀਜ ਦਾ ਤਿਉਹਾਰ ਮਨਾਇਆ ਜਾਂਦਾ ਹੈ। ਪਾਰਵਤੀ ਨੇ ਪਾਰਵਤੀ ਨੇ ਕਈ ਸਾਲ ਵਰਤ ਰੱਖਣ ਦੀ ਪਾਲਣਾ ਵੀ ਕੀਤੀ ਸੀ ਅਤੇ ਸ਼ਿਵਜੀ ਨੇ ਆਪਣੇ ਇੱਕ ਸੌ ਅੱਠਵੇਂ ਜਨਮ ਵਿੱਚ ਪਾਰਵਤੀ ਨੂੰ ਆਪਣੀ ਪਤਨੀ ਦੇ ਤੌਰ 'ਤੇ ਸਵੀਕਾਰ ਕੀਤਾ ਸੀ। ਇਸ ਲਈ ਪਾਰਵਤੀ ਜੀ ਨੂੰ ਤੀਜ ਮਾਤਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ।
ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ, ਨਜ਼ਰ ਮਾਰ ਕੇ ਵੇਖ ਮੇਲਣੇ, ਭਰਿਆ ਫਿਰੇ ਬਨੇਰਾ। ਸਾਰੇ ਪਿੰਡ ਦੇ ਲੋਕੀ ਆ ਗਏ, ਕੀ ਬੁੱਢੜਾ ਕੀ ਠੇਰਾ। ਨੱਚ ਮੇਲਣੇ ਨੱਚ ਲੈ ਨੀ ਦੇ ਕੇ ਸ਼ੌਂਕ ਦਾ ਗੇੜਾ, ਮੇਲਣੇ ਨੱਚ ਲੈ ਨੀ ਦੇ ਕੇ ਸ਼ੌਂਕ ਦਾ ਗੇੜਾ।
ਬੱਲੇ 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 ਬੱਲੇ।
ਜਿਸਨੇ ਵੀ ਤਿੰਨ ਬਲੂਨ ਸਭ ਤੋਂ ਪਹਿਲਾਂ ਫੁਲਾ ਲਏ, ਉਹ ਵਿਨਰ ਹੋਏਗਾ। ਸਟਾਰਟ।
ਸੁੱਖ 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 ਕੇ ਵੇ ਸਾਨੂੰ ਕਿਹੜਾ ਗਿੱਧੇ ਵਿੱਚ ਗਿੱਧੇ ਕਿਹੜਾ ਵੀ ਹੋਣ ਵੇ ਅੱਜ ਨੱਚੂਗਾ ਤੇਰਾ ਦੁੱਖ ਨਾ ਕੋਈ ਰੰਗ ਪੈਰ।
ਜੇ ਮੁੰਡਿਆਂ ਦੇ ਮੇਰੇ ਦੰਦ ਤੂੰ ਗਿਣਵੇਂ, ਜੇ ਮੁੰਡਿਆਂ ਦੇ ਮੇਰੇ ਦੰਦ ਤੂੰ ਗਿਣਵੇਂ, ਕਰ ਤਾਰੀਫ ਮੇਰੀ ਹੱਸਦੀ ਦੀ ਵੇ ਗੁੱਤ ਬਣੇਗੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਜਿੱਦਾਂ ਅ, ਅੱਜ ਇੱਥੇ ਮੈਂ ਆਇਆ ਸੀ ਤੁਹਾਡੇ ਸਕੂਲ ਦੇ ਵਿੱਚ, ਹਨਾ, ਵੀ ਬਹੁਤ ਵਧੀਆ ਪ੍ਰੋਗਰਾਮ ਲੱਗਿਆ ਮੈਨੂੰ, ਬੱਚਿਆਂ ਦੀ ਐਕਟੀਵਿਟੀਜ਼ ਔਰ ਡਾਂਸ ਜਿੰਨਾ ਵੀ ਬਹੁਤ ਘੈਂਟ ਜਿਹਾ ਸਿਸਟਮ ਲੱਗਿਆ ਮੈਨੂੰ ਇਹ। ਤੁਸੀਂ ਐਕਟੀਵਿਟੀਜ਼ ਬਹੁਤ ਪਹਿਲਾਂ ਵੀ ਕਾਫੀ ਕਰਵਾਉਂਦੇ ਰਹਿੰਦੇ ਹੋ, ਲੇਕਿਨ ਮੈਂ ਫਸਟ ਟਾਈਮ ਸ਼ਾਇਦ ਸਕੂਲ ਦੇ ਵਿੱਚ ਆਇਆ। ਤੇ ਬਾਕੀ ਤੁਸੀਂ ਇਸ ਬਾਰੇ ਹੋਰ ਕੀ ਕਹਿਣਾ ਚਾਹੋਗੇ ਆਪਣੇ ਸਕੂਲ ਦੇ ਔਰ ਬੱਚਿਆਂ ਬਾਰੇ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਹਰਮੇਸ਼ ਕੁਮਾਰ, ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਵੱਲੋਂ। ਸਾਡੇ ਸਕੂਲ ਦੇ ਵਿੱਚ ਹਰ ਸਾਲ ਹੀ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਮਨਾਇਆ ਜਾਂਦਾ ਜੀ। ਇਹ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਤੀਆਂ ਜੋ ਨੇਗੀਆਂ ਆਪਣੀਆਂ ਸਾਰਿਆਂ ਦੀਆਂ ਸਾਂਝੀਆਂ ਨੇਗੀਆਂ, ਤੇ ਧੀਆਂ, ਜਿਵੇਂ ਕਹਿੰਦੇ ਨੇ, ਰੁੱਖ ਲਗਾਓ ਧੀ ਬਚਾਓ, ਤੇ ਧੀਆਂ ਸਾਨੂੰ ਬਚਾਉਣੀਆਂ ਚਾਹੀਦੀਆਂ ਨੇਗੀਆਂ। ਧੀਆਂ ਦੇ ਨਾਲ ਹੀ ਸਾਰਾ ਸੰਸਾਰ ਵਸਿਆ ਹੋਇਆ ਹੈਗਾ। ਇਸ ਦੇ ਨਾਲ ਹੀ ਆਪਾਂ ਜੇ ਦੇਖੀਏ ਕਿ ਧੀਆਂ ਦੀ ਜਿਹੜੀ ਐਕਟੀਵਿਟੀ ਹੈ, ਐਕਟੀਵਿਟੀ ਬੱਚਿਆਂ ਦਾ ਡਾਂਸ, ਬੱਚੇ ਕੋਈ ਗੇਮ ਕਰਦੇ ਨੇਗੇ ਇਸ ਦੇ ਵਿੱਚ, ਜਾਂ ਲਾ ਲਓ ਪੀਂਘਾਂ ਝੂਟਦੇ ਨੇਗੇ। ਇਸ ਦੇ ਨਾਲ ਇਹ ਹੈ ਕਿ ਪੰਜਾਬ ਦਾ ਜਿਹੜਾ ਕਲਚਰ ਆ, ਉਹ ਪਹਿਲਾਂ ਖਤਮ ਹੁੰਦਾ ਜਾ ਰਿਹਾ ਹੈਗਾ। ਬਹੁਤ ਹੀ ਮਤਲਬ ਪਿਛੋਕੜ 'ਤੇ ਪੰਜਾਬ ਦਾ ਕਲਚਰ ਚਲਾ ਗਿਆ ਹੈਗਾ, ਪਰ ਪੰਜਾਬ ਦੇ ਜਿਹੜੇ ਲੋਕ ਨੇਗੇ, ਇਹਨਾਂ ਚੀਜ਼ਾਂ ਨੂੰ ਨਹੀਂ ਮਨਾ ਰਹੇ। ਪਰ ਅਸੀਂ ਫਿਰ ਵੀ ਪੰਜਾਬ ਦੀ ਪੰਜਾਬ ਸਰਕਾਰ ਦੁਆਰਾ ਅਸੀਂ ਇਹੀ ਸਾਰਿਆਂ ਨੂੰ ਕਹਾਂਗੇ ਕਿ ਜਿਹੜਾ ਪੰਜਾਬ ਦਾ ਜਿਹੜਾ ਪੰਜਾਬ ਦਾ ਰੁਤਬਾ ਹੈਗਾ, ਉਹ ਸਾਡਾ ਰੁਤਬਾ ਨਹੀਂ ਗੁਆਚਣਾ ਚਾਹੀਦਾ। ਪੰਜਾਬ ਦੀ ਸਾਰੀਆਂ ਗੇਮਾਂ, ਪੰਜਾਬ ਦੀਆਂ ਸਾਰੇ ਰੀਤੀ ਰਿਵਾਜ ਉਸੇ ਤਰੀਕੇ ਨਾਲ ਚੱਲਦੇ ਰਹਿਣੇ ਚਾਹੀਦੇ ਨੇ ਜਿਸ ਤਰੀਕੇ ਨਾਲ ਪਹਿਲਾਂ ਚੱਲਦੇ ਆਏ ਨੇਗੇ। ਇਸੇ ਲਈ ਅਸੀਂ ਬੱਚਿਆਂ ਦੀਆਂ ਐਕਟੀਵਿਟੀਜ਼, ਬੱਚੇ ਦੇ ਵਿੱਚ ਮਨੋ ਭਾਵਨਾਵਾਂ ਪ੍ਰਗਟ ਕਰਦੇ ਹਾਂ ਕਿ ਬੱਚੇ ਕਿਤੇ ਨਾ ਕਿਤੇ ਨਤੀਜੇ ਵਿੱਚ ਅੱਗੇ ਆਉਣ। ਹਰ ਇੱਕ ਬੱਚੇ 'ਚ ਕੋਈ ਨਾ ਕੋਈ ਖੂਬੀ ਹੁੰਦੀ ਹੈ ਜੀ, ਕੋਈ ਡਾਂਸ ਦੇ ਵਿੱਚ ਹੁੰਦਾ, ਕੋਈ ਗੇਮਾਂ ਦੇ ਵਿੱਚ ਹੁੰਦਾ। ਇਸੇ ਤਰੀਕੇ ਨਾਲ ਅਸੀਂ ਦੱਸਣਾ ਚਾਹਾਂਗੇ, ਸਾਡੇ ਸਕੂਲ ਦੇ ਜਿਹੜੇ ਬੱਚੇ ਨੇਗੇ, ਉਹ ਗੇਮਾਂ ਦੇ ਵਿੱਚ ਵੀ ਹਰ ਸਾਲ ਅਵਲ ਆਉਂਦੇ ਨੇਗੇ। ਇਸ ਵਾਰ ਟਾਈਕਵਾਂਡੋ ਦੇ ਵਿੱਚੋਂ ਬੱਚੇ ਗਏ ਸੀਗੇ ਜੰਮੂ ਕਸ਼ਮੀਰ ਦੇ ਵਿੱਚ। ਆ ਕੁਛ ਮਹੀਨੇ ਪਹਿਲਾਂ ਹੀ ਜੰਮੂ ਕਸ਼ਮੀਰ ਦੇ ਵਿੱਚ ਹੀ ਬੱਚਿਆਂ ਨੇ ਬਥੇਰੇ ਗੋਲਡ ਮੈਡਲ ਨੇ ਜਿਹੜੇ ਉਹ ਹਾਸਲ ਕੀਤੇ ਨੇ। ਇਸ ਦੇ ਨਾਲ ਹੀ ਹੁਣ ਗੋਲਡ ਮੈਡਲ ਜਿਹੜਾ ਆਪਣਾ ਬੱਚੇ ਨੇਗੇ, ਫੁੱਟਬਾਲ ਦੀ ਜਿਹੜੀ ਗੇਮ ਸੀਗੀ, ਉਹਦੇ ਵਿੱਚੋਂ ਬੱਚਿਆਂ ਨੇ ਪ੍ਰਾਪਤ ਕੀਤੇ ਨੇਗੇ। ਇਸ ਤੋਂ ਬਾਅਦ ਜਲੰਧਰ ਦੇ ਵਿੱਚ ਹੁਣ ਗੇਮ ਹੈ ਬੱਚਿਆਂ ਦਾ ਕੱਲ੍ਹ। ਪਰਮਾਤਮਾ ਨੂੰ ਇਹੀ ਦੁਆ ਕਰਾਂਗੇ, ਇਹੀ ਖੁਆਇਸ਼ ਮੰਗਾਂਗੇ ਕਿ ਸਾਡੇ ਬੱਚੇ ਫਿਰ ਤੋਂ ਹੀ ਗੋਲਡ ਮੈਡਲ ਹੈ ਜਿਹੜਾ ਸਾਡੇ ਸਕੂਲ ਦੇ ਨਾਮ ਦਾ ਲੈ ਕੇ ਆਉਣ। ਇਹੀ ਦੱਸਣਾ ਚਾਹਾਂਗੇ, ਸਾਡੇ ਸਕੂਲ ਦੇ ਜਿਹੜੇ ਬੱਚੇ ਨੇ ਬਹੁਤ ਹੀ ਮਿਹਨਤੀ ਨੇ। ਗੇਮਾਂ ਦੇ ਨਾਲ, ਐਕਟੀਵਿਟੀਜ਼ ਦੇ ਨਾਲ ਨਾਲ ਬੱਚੇ ਪੜ੍ਹਨ 'ਚ ਵੀ ਬਹੁਤ ਹੀ ਅੱਗੇ ਨੇ।
ਅਸੀਂ ਵੀ ਉਮੀਦ ਕਰਾਂਗੇ ਜੀ ਤੁਹਾਡਾ ਜਿਹੜਾ ਸਕੂਲ ਹੈ ਇੱਦਾਂ ਹੀ ਤਰੱਕੀਆਂ ਕਰਦਾ ਰਹੇ ਔਰ ਅਸੀਂ ਹਰ ਵਾਰ ਨਿਊਜ਼ ਬਣਾਉਂਦੇ ਰਹੀਏ ਔਰ ਤੁਹਾਡੇ ਨਾਲ ਰੂਬਰੂ ਹੁੰਦੇ ਰਹੀਏ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।